ਲਓ ਵੀ ਪੰਜਾਬੀਓ, ਆਪਾਂ ਸੋਸ਼ਲ ਮੀਡੀਆ ਤੇ ਅਕਸਰ ਹੀ ਵੇਖਦੇ ਹੁੰਦੇ ਆ, ਜ਼ਿਆਦਾਤਰ ਵੀਡੀਓ ਆਉਂਦੀਆਂ ਵੀ ਆਪਣੇ ਜਿਹੜੇ ਪੰਜਾਬੀ ਭਰਾ ਗੇ, ਉਹ ਪੰਜਾਬ ਦੇ ਵਿੱਚ ਰਹਿ ਕੇ ਕੰਮ ਨਹੀਂ ਕਰਦੇ ਤੇ ਬਾਹਰ ਜਾਣ ਨੂੰ ਤਰਜੀਹ ਦਿੰਦੇ ਆ, ਦੂਸਰੇ ਦੇਸ਼ਾਂ ਨੂੰ ਜਾਣ ਨੂੰ ਜ਼ਿਆਦਾ ਤਰਜੀਹ ਦਿੰਦੇ ਆ। ਤੇ ਬਾਕੀ ਭਾਈ ਅਮਨਦੀਪ ਆਪਣਾ ਭਰਾ, ਇਹਦੇ ਕੋਲੇ ਅਕਸਰ ਹੀ ਆਉਂਦੇ ਹੁੰਦੇ ਆਪਾਂ ਜੂਸ ਪੀਣ, ਤੇ ਇਹਦੇ ਨਾਲ ਗੱਲਬਾਤ ਕਰਨ ਲੱਗ ਜਾਂਦੇ ਆ। ਤੇ ਇਹ ਕਹਿੰਦਾ ਪੰਜਾਬੀਆਂ ਨੂੰ ਮਿਹਣਾ ਦਿੱਤਾ ਇਹਨੇ ਬਈ ਅਮਨਦੀਪ ਨੇ। ਉਹ ਕੀ ਮਿਹਣਾ ਦਿੱਤਾ ਗਿਆ, ਇਹਦੇ ਨਾਲ ਹੀ ਕਰਦੇ ਆ ਗੱਲਬਾਤ ਤੇ ਬਾਕੀ ਅੱਗੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤੇ ਬੰਦਾ ਬਹੁਤ ਮਿਹਨਤੀ ਆ ਇਹ, ਇਹਦੇ ਨਾਲ ਨਾਲ ਮੌਸਮ ਦੇ ਹਿਸਾਬ ਨਾਲ ਕੰਮ ਚਲਾਉਂਦਾ ਹੈ, ਜਿਵੇਂ ਕਿ ਗਰਮੀਆਂ ਦੇ ਵਿੱਚ ਹੋ ਗਿਆ ਜੂਸ ਦਾ ਕੰਮ ਹੋ ਗਿਆ, ਸਿਆਲਾਂ ਦੇ ਵਿੱਚ ਕੋਈ ਹੋਰ ਕੰਮ ਬਦਲ ਲੈਂਦਾ, ਵੀ ਜਿਹੋ ਜਿਹਾ ਮੌਸਮ ਆਉਂਦਾ ਗਾ ਉਹੋ ਜਿਹੇ ਕੰਮ ਚਲਾਉਂਦਾ ਗਾ। ਤੇ ਮਿਹਣਾ ਬਾਈ ਨੇ ਕੀ ਦਿੱਤਾ, ਇਹਦੇ ਨਾਲ ਕਰਦੇ ਆ ਗੱਲਬਾਤ ਅਮਨਦੀਪ ਨਾਲ, ਕੀ ਕਹਿਣਾ ਚਾਹੁੰਦਾ ਗਾ। ਹਾਂ ਅਮਨਦੀਪ, ਕੀ ਮੈਨੂੰ ਬੋਲਦਾ ਸੀਗਾ ਪਹਿਲਾਂ?
ਬਾਈ ਸਤਿ ਸ਼੍ਰੀ ਅਕਾਲ, ਸਭ ਤੋਂ ਪਹਿਲਾਂ ਤੁਹਾਡਾ ਇੱਥੇ ਸਾਡੇ ਕੋਲੇ ਆਏ ਹੋ। ਬਾਈ ਪੰਜਾਬੀ ਕੰਮ ਤਾਂ ਬਹੁਤ ਕਰਦੇ ਆ। ਅੱਛਾ। ਠੀਕ ਹੈ, ਪਰ ਪੰਜਾਬੀ ਨਾਲ ਪੰਜਾਬੀ ਦਾ ਸਾਥ ਨਹੀਂ ਦਿੰਦੇ ਜੀ।
ਅੱਛਾ, ਕਿਵੇਂ?
ਬਾਈ ਜੀ ਆਪਣੇ ਕੋਲੇ ਆਉਂਦੇ ਨਹੀਂ, ਜੂਸ ਪੀਣ ਘੱਟ ਆਉਂਦੇ ਆ ਜੀ, ਆਉਂਦੇ ਹੈਗਾ ਪਰ ਘੱਟ ਆਉਂਦੇ ਆ। ਅੱਛਾ। ਠੀਕ ਹੈ, ਪਰ ਪੰਜਾਬੀ ਆਪਣਾ ਪੂਰਾ ਸਾਥ ਨਹੀਂ ਦਿੰਦੇ ਜਿੰਨਾ ਦੇਣਾ ਚਾਹੀਦਾ। ਅੱਛਾ। ਤਾਂਹੀਓਂ ਲੋਕ ਬਾਹਰ ਦੇ ਜਾਂਦੇ ਆਪਣੇ। ਅੱਛਾ, ਵੀ
ਉਹ ਕਹਿੰਦੇ ਵੀ ਇੱਥੇ ਕੰਮ ਚਲਾਉਣ ਤੇ ਪੰਜਾਬੀ ਪੰਜਾਬੀ ਸਾਥ ਦੇਣ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਬਾਕੀ ਬਾਈ ਗੱਲ ਇਹਦੀ ਸਹੀ ਆ ਅਮਨਦੀਪ ਦੀ, ਵੀ ਜੇ ਕੋਈ ਆਪਣਾ ਪੰਜਾਬੀ ਭਰਾ ਇਕੱਲਾ ਇਹਦੇ ਪਿੱਛੇ ਨਹੀਂ ਹੈਗਾ, ਹੋਰ ਬਹੁਤ ਦੁਕਾਨਾਂ ਖੋਲ੍ਹਦੇ ਆ, ਕੋਈ ਜੂਸ ਦੀ ਖੋਲ੍ਹਦਾ ਜਾਂ ਕੋਈ ਹੋਰ ਖਾਣ ਪੀਣ ਦਾ ਜਾਂ ਕੋਈ ਹੋਰ ਕੈਫੇ ਖੋਲ੍ਹਦਾ ਜਾਂ ਕੋਈ ਵੀ ਦੁਕਾਨ ਖੋਲ੍ਹਦਾ ਗਾ, ਪੰਜਾਬੀ ਆਪਣੇ ਜਿਹੜੇ ਜਾਂਦੇ ਆ ਵੀ ਉਹਨਾਂ ਕੋਲੇ ਘੱਟ ਜਾਂਦੇ ਆ। ਜੇ ਕੋਈ ਹੋਰ ਬਾਹਰੋਂ ਆ ਕੇ ਕੰਮ ਚਲਾਵੇ, ਉਹਦੇ ਕੋਲੇ ਜ਼ਿਆਦਾ ਜਾਂਦੇ ਆ। ਬਾਕੀ ਇਹ ਬਾਈ ਬਿਲਕੁਲ ਮਿਹਣਾ ਸਿਰ ਮੱਥੇ ਦਾ ਅਮਨਦੀਪ ਦਾ। ਤੇ ਅਮਨਦੀਪ ਦਾ ਵੀ ਕਹਿਣਾ, ਇਹਦੇ ਕੋਲੇ ਜਿਹੜੇ ਮੁੰਡੇ ਆਉਂਦੇ ਸ਼ਾਮ ਨੂੰ ਜੂਸ ਪੀਣ, ਬਹੁਤ ਘੱਟ ਆਉਂਦੇ ਆ। ਜੇ ਕੋਈ ਹੋਰ ਬਾਹਰੋਂ ਆ ਕੇ ਦੁਕਾਨ ਲਾ ਲੇ ਤਾਂ ਉਹਦੇ ਲਈ ਉਹਦੇ ਕੋਲੇ ਜ਼ਿਆਦਾ ਜਾਂਦੇ ਆ। ਗੱਲ ਇਹਦੀ ਵੀ ਸਹੀ ਆ ਬਾਈ। ਤੁਸੀਂ ਆਮ ਹੀ ਆਸੇ-ਪਾਸੇ ਨਿਗਾਹ ਮਾਰਿਓ ਆਪਣੇ, ਵੀ ਜਿਹੜਾ ਕੋਈ ਪੰਜਾਬੀ ਭਰਾ ਕੋਈ ਕੰਮ ਚਲਾਉਂਦਾ ਗਾ, ਉਹਦਾ ਆਪਣੇ ਆਪਣੇ ਆਪ ਦੇ ਬੰਦੇ ਨਹੀਂ ਸਾਥ ਦਿੰਦੇ। ਉਹਦੇ ਕੋਲੇ ਜਾਣ ਨਾਲੋਂ ਜੇ ਕੋਈ ਹੋਰ ਕਿਤੋਂ ਆ ਕੇ, ਯੂਪੀ, ਬਿਹਾਰ ਜਾਂ ਹੋਰ ਸਟੇਟ ਤੋਂ ਆ ਕੇ ਬੰਦਾ ਕੰਮ ਚਲਾਵੇ, ਤਾਂ ਉਹਦੇ ਕੋਲੇ ਆਪਾਂ ਜ਼ਿਆਦਾ ਜਾਂਦੇ ਆ। ਇਹ ਬਈ ਮਿਹਣਾ ਅਮਨਦੀਪ ਦਾ ਸਿਰ ਮੱਥੇ ਆ। ਤੇ ਬਾਕੀ ਸਾਰੇ ਜ਼ਰੂਰ ਪੰਜਾਬੀ ਭਰਾ ਧਿਆਨ ਦਿਆ ਕਰੋ, ਜੇ ਕੋਈ ਆਪਣਾ ਪੰਜਾਬੀ ਭਰਾ ਕਿਤੇ ਵੀ ਕੋਈ ਵੀ ਕੰਮ ਚਲਾਉਂਦਾ, ਜ਼ਰੂਰ ਉਹਦਾ ਸਾਥ ਦਿਆ ਕਰੋ, ਤਾਂ ਜੋ ਉਹਦਾ ਹੌਸਲਾ ਵਧੇ ਤੇ ਉਹਦਾ ਕੰਮ ਵਧੇ ਤੇ ਉਹ ਆਪਦੇ ਕੰਮ ਨੂੰ ਹੋਰ ਅੱਗੇ ਵਧਾਵੇ। ਇਹੀ ਅਪੀਲ ਕਰਦੇ ਹਾਂ ਵੀ ਜੇ ਕੋਈ ਆਪਣਾ ਪੰਜਾਬੀ ਭਰਾ ਕਿਤੇ ਵੀ ਕੋਈ ਕੰਮ ਚਲਾਉਂਦਾ, ਸਾਥ ਜ਼ਰੂਰ ਦਿਆ ਕਰੋ, ਉਹਦੇ ਕੋਲੇ ਜ਼ਰੂਰ ਰੁਕਿਆ ਕਰੋ, ਕਿਉਂਕਿ ਇੱਕ ਤਾਂ ਉਹ ਵਧੀਆ ਚੀਜ਼ ਦਿਓ ਤੁਹਾਨੂੰ ਖਾਣ ਪੀਣ ਨੂੰ। ਹੁਣ ਇਹਦੇ ਕੋਲ ਦੇਖ ਲਓ ਤੁਸੀਂ, ਆਹ ਦੇਖੋ, ਬਦਾਮ, ਕਾਜੂ, ਪਿਸਤੇ, ਦਾਖਾਂ, ਚੈਰੀ, ਕੀ ਕੁਛ ਪਿਆ, ਸ਼ੱਕਰ ਸੁੱਕਰ ਆ, ਤੁਸੀਂ ਵੇਖ ਲਓ, ਸਾਰੀਆਂ ਤਾਕਤਵਰ ਚੀਜ਼ਾਂ ਗੀਆਂ। ਤੇ ਆਹੀ ਅਪੀਲ ਕਰਦੇ ਹਾਂ ਵੀ ਜ਼ਰੂਰ ਬਈ ਆਪਣੇ ਬੰਦੇ ਦਾ ਜ਼ਰੂਰ ਸਾਥ ਦਿਆ ਕਰੋ, ਤਾਂ ਜੋ ਬੰਦੇ ਦਾ ਹੌਸਲਾ ਵਧੇ ਤੇ ਕੰਮ ਉਹ ਅੱਗੇ ਵਧਾਵੇ। ਤੇ ਇਹੋ ਜਿਹੇ ਮਿਹਨਤੀ ਬੰਦਿਆਂ ਨੂੰ ਵੀ ਜ਼ਰੂਰ ਸਲੂਟ ਦੇਣਾ ਬਣਦਾ ਗਾ, ਜਿਹੜੇ ਪੰਜਾਬ ਦੇ ਵਿੱਚ ਰਹਿ ਕੇ ਇੱਥੇ ਆਪਦਾ ਕੰਮਕਾਰ ਚਲਾਉਂਦੇ ਆ। ਤੇ ਹੋਰਾਂ ਬੰਦਿਆਂ ਨੂੰ ਸੇਧ ਲੈਣ ਦੀ ਲੋੜ ਆ ਇਹੋ ਜਿਹੇ ਨੌਜਵਾਨਾਂ ਤੋਂ ਵੀ ਆਪਦਾ ਕੰਮ ਚਲਾਉਣ ਇੱਥੇ ਪੰਜਾਬ ਦੇ ਵਿੱਚ ਰਹਿ ਕੇ।